ਅੱਜ ਅੰਜਨਾ ਕਸ਼ਯਪ ਔਰ ਕਿਸ਼ੋਰ ਰਕੇਸ਼ ਕਿਸ਼ੋਰ ਦੇ ਖਿਲਾਫ
ਪ੍ਰਸ਼ਾਸਨ ਨੂੰ
ਡੀਜੀਪੀ ਸ਼ਤਰੂਘਨ ਦੀ ਟੀਮ ਦੇ ਖਿਲਾਫ ਧਰਨਾ ਲਾਇਆ ਗਿਆ ਵਾ। ਅਸੀਂ ਇੱਥੇ ਰੋਸ ਚੱਕਾ ਜਾਮ ਕੀਤਾ ਵਾ ਔਰ ਜਿਹੜੀ ਪੰਜਾਬ ਪੁਲਿਸ ਆ, ਇਹ ਅੰਜਨਾ ਕਸ਼ਯਪ ਨੂੰ ਜਾ ਕੇ ਗ੍ਰਿਫਤਾਰ ਕਰਕੇ ਧਰਨਾ ਨਾ ਚੁਕਾਵੇ।
ਜਿਹੜੀ
ਸਾਡਾ ਜਾਮ ਜਾਰੀ ਰਹੂਗਾ। ਅਸੀਂ ਕਿਸੇ ਤਰੀਕੇ ਦੇ ਨਾ ਸਾਡੇ ਤੇ ਡਰ ਆ, ਨਾ ਦਬਾਅ ਆ, ਨਾ ਜ਼ੋਰ ਆ। ਇਹ ਧਰਨਾ ਇੱਥੇ ਜਾਰੀ ਰਹੂਗਾ।
ਕਿਹੜੀ ਕਿਹੜੀ ਜਥੇਬੰਦੀਆਂ ਪਹੁੰਚੀਆਂ?
ਸਾਰੀਆਂ ਫੌਜੀ ਜਥੇਬੰਦੀਆਂ ਪਹੁੰਚ ਵੀ ਗਈਆਂ, ਪਹੁੰਚ ਵੀ ਰਹੀਆਂ।
ਰਸਤੇ ਦੇ ਵਿੱਚ ਸੜਕਾਂ ਦੇ ਉੱਤੇ ਪਹੁੰਚ ਗਿਆ।
ਇਹ ਜਦੋਂ ਤੱਕ ਅਸੀਂ ਇੱਥੇ ਡੀਸੀ ਜਾਂ ਸੀਪੀ ਸਾਹਿਬ ਨਹੀਂ ਆਉਂਦੇ ਔਰ ਟਾਈਮ ਬਾਉਂਡ ਕਰਨ ਕਿ ਇੰਨੇ ਦਿਨਾਂ ਬਾਅਦ ਕਰਾਂਗੇ, ਫਿਰ ਅਸੀਂ ਮੰਗ ਨਹੀਂ, ਉੱਥੇ ਹਰਿਆਣਾ ਦੇ ਅੰਦਰ ਸ਼ਤਰੂਘਨ ਜੀ ਦੀ ਗ੍ਰਿਫਤਾਰੀ, ਅੰਜਨਾ ਕਸ਼ਯਪ ਦੀ ਗ੍ਰਿਫਤਾਰੀ, ਕਿਸ਼ੋਰ ਕੁਮਾਰ ਦੀ ਗ੍ਰਿਫਤਾਰੀ, ਇਹ ਤਿੰਨੇ ਮੰਗਾਂ ਨਹੀਂ ਹੈਗੀਆਂ, ਇਹ ਜ਼ਰੂਰਤਾਂ ਵਾ ਔਰ ਇਹ ਬੌਂਡ ਕਰਨਾ ਪੈਣਾ ਇਹਨਾਂ ਨੂੰ।
ਵੱਡੀ ਗਿਣਤੀ ਵਿੱਚ ਰੈਲੀ ਦੇ ਰੂਪ ਦੇ ਵਿੱਚ ਧਰਨਾ ਲਾਊਗਾ।
ਪ੍ਰਦਰਸ਼ਨ ਕੀਤਾ ਰਿਹਾ, ਕੀ ਕਹਿਣਾ ਚਾਹੋਗੇ?
ਤੁਸੀਂ ਦੇਖਿਆ ਹੀ ਆ, ਜਿਹੜੇ ਕਿ ਪੂਰਨ ਸਿੰਘ ਜੀ, ਜਿਹੜੇ ਸਾਡੇ ਆਈਪੀਐਸ ਅਫਸਰ ਸੀਗੇ, ਉਹਨਾਂ ਨੂੰ ਜਿਹੜਾ ਮਜਬੂਰਨ ਆਪਣੀ ਆਤਮ ਹੱਤਿਆ ਕਰਨੀ ਪਈ ਤੇ ਦੂਸਰਾ ਜਿਹੜਾ ਭਗਵਾਨ ਵਾਲਮੀਕ ਮਹਾਰਾਜ ਬਾਰੇ ਗਲਤ ਟਿੱਪਣੀ ਕੀਤੀ ਗਈ, ਉਸ ਪ੍ਰਦਰਸ਼ਨ ਦੇ ਵਿੱਚ ਜਿਹੜਾ ਅਸੀਂ ਇੱਕ ਸ਼ਾਂਤਮਈ ਢੰਗ ਨਾਲ ਧਰਨਾ ਦਿੱਤਾ। ਅਸੀਂ ਹਰਿਆਣਾ ਸਰਕਾਰ ਦੇ ਮਾਨਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਜਿਹੜੇ ਉਹਨਾਂ ਦੇ ਜਿਹੜੇ ਦੋਸ਼ੀ ਆ, ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਤੇ ਨਾਲ ਹੀ ਜਿਹੜੀ ਕਸ਼ਯਪ ਆ, ਉਹਨੂੰ ਜਿਹੜਾ ਅਰੈਸਟ ਕੀਤਾ ਜਾਵੇ, ਤਾਂ ਕਿ ਜਿਹੜਾ ਦਲਿਤ ਸਮਾਜ 'ਚ ਜਿਹੜਾ ਰੋਸ਼ ਆ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਜਿਹੜਾ ਧਰਨਾ ਦਿੱਤਾ ਗਿਆ। ਅੱਜ ਸਾਨੂੰ ਮਜਬੂਰਨ ਨੈਸ਼ਨਲ ਹਾਈਵੇ ਜਾਮ ਕਰਨਾ ਪਿਆ, ਕਿਉਂਕਿ ਪਿਛਲੇ ਦਿਨੀ ਸਾਡੇ ਸਤਿਕਾਰਯੋਗ ਯਸ਼ਪਾਲ ਚੌਧਰੀ ਜੀ ਵੱਲੋਂ ਐਫਆਈਆਰ ਦਰਜ ਕਰਾਈ ਗਈ, ਪਰ ਉਹਦੇ ਤੇ ਹਾਲੇ ਤੱਕ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਉਹ ਕਸ਼ਯਪ ਆ, ਉਹਨੂੰ ਜਿਹੜੀ ਆ ਸਜ਼ਾ ਦਿੱਤੀ ਜਾਵੇ, ਤਾਂ ਕਿ ਜਿਹੜਾ ਦਲਿਤ ਸਮਾਜ ਤੇ ਜਿਹੜੀ ਹੱਤਿਆ ਹੋਈ ਆ, ਉਹਦਾ ਸਾਨੂੰ ਇਨਸਾਫ ਮਿਲ ਸਕੇ।
ਇੱਕ ਮਿੰਟ।
ਸਾਡੇ ਸਮਾਜ ਨੂੰ ਬੇਨਤੀ ਹੈ ਕਿ
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਧਰਨਾ ਲਾਇਆ? ਇੱਕ ਮਿੰਟ।
ਅੱਜ ਜਾਤੀ ਤੌਰ ਤੇ ਪੀੜਤ ਕੀਤਾ ਗਿਆ, ਉਹਨਾਂ ਨੂੰ ਮਜਬੂਰਨ ਆਤਮ ਹੱਤਿਆ ਕਰਨੀ ਪਈ। ਉੱਥੇ ਦੇ ਡੀਜੀਪੀ, ਐਸਪੀ, ਉਹਨਾਂ ਨੂੰ ਹਰਿਆਣਾ ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਕਿ ਉਹ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ, ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਔਰ ਜਿਹੜੀ ਅੰਜਨਾ ਕਸ਼ਯਪ ਹੈ, ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਇਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ।
ਔਰ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਵੀ ਮੰਗ ਕਰਦੇ ਕਿ ਦੇਸ਼ ਦੇ ਅੰਦਰ ਜਿਹੜੀ ਕੁਝ ਸ਼ਰਾਰਤੀ ਤੱਤਵ ਜਿਹੜੇ ਜਾਤੀਵਾਦ ਫੈਲਾਉਣਾ ਚਾਹੁੰਦੇ ਆ, ਦੇਸ਼ ਦੇ ਅੰਦਰ ਜਾਤੀ ਯੁੱਧ ਲੜਾਈ ਕਰਾਉਣਾ ਚਾਹੁੰਦੇ ਆ, ਇਹਨਾਂ ਦੇ ਉੱਪਰ ਨਕੇਲ ਪਾਈ ਜਾਵੇ, ਇਹਨਾਂ ਦੋਸ਼ੀਆਂ ਦੇ ਉੱਪਰ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ।
ਅੱਜ ਨੈਸ਼ਨਲ ਹਾਈਵੇ ਬਲੋਕ ਕੀਤਾ, ਕਦੋਂ ਤੱਕ ਬਲੋਕ ਰਹੇਗਾ ਜੀ?
ਜਦ ਤੱਕ ਕੋਈ ਅਫਸਰ ਸਾਡਾ ਮੈਸੇਜ ਅੱਗੇ ਪਹੁੰਚਾਵੇ।
ਮੰਗ ਕੀ ਹੈ?
ਮੰਗ ਸਾਡੀ ਹੈ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ ਜੀ।